ਉਹ ਜਗਾ ਰੋਟੀ ਮਾੜਿਆ ਸਨਾ ਚੋਕ ਮਾਰਾ ਮੈਂ ਵਾਪਸ ਸਈਨਾ ਦਾ ਮਤਲਬ ਪੁਜਾਰੀ ਆ ਮੈਂ ਘਰ ਗਿਆ ਸੀ ਸਬਜੀ ਨਾਲ ਧਰੀ ਆ ਤੇ ਮੈਨੂੰ ਜੱਕ ਨਾਲ ਬੁਲਾਸ ਹੋਇਆ ਤੇ ਮੈਂ ਭੋਰਿਆ ਤੇ ਸਾਹਮਣੇ ਵਾਲਾ ਗਵੰਡੀ ਗੁਰ ਪੈਪ ਲਈ ਆ ਮੁਰਗਾ ਸਾਰਿਆਂ ਨੂੰ ਫੋਨ ਕੀਤਾ ਮੈਂ ਸਾਰੇ ਸਾਰੇ ਹੱਲ ਬਹੁਤ ਜ਼ਿਆਦਾ ਕੀਤੀ ਆ ਜਿਹਨੂੰ ਵੱਧ ਤੋਂ ਵੱਧ ਹੈਲਪ ਕੀਤੀ ਆ ਕਿ ਬਾਬੇ ਦੀ ਜਿਹੜੀ ਮੂਰਤੀ ਆ ਉਹਨੂੰ ਕੁਛ ਨਹੀਂ ਆ ਬਾਕੀ ਸਾਰਿਆਂ ਨੇ ਖਾਣ ਹੋਇਆ ਬਾਕੀ ਸਭ ਵਿਚਾਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆੜਾ ਬੈ ਸੰਗ ਦਾ ਤੇ ਬਹੁਤ ਬਹੁਤ ਸ਼ੁਕਰੀਆ ਬਲਾਸ ਕਿਸ ਚੀਜ਼ ਦਾ ਇਹ ਪਤਾ ਨਹੀਂ ਪੇਸੇ ਦੇ ਪਹਿਲੇ ਪੱਦੋਂ ਆ ਗਏ ਚੱਕ ਨਾ ਬਲਾਸ ਪਤਾ ਲੱਗਾ ਕਿ ਨਾ ਚੱਕ ਤਾਂ ਮੈਂ ਫਰਸ਼ ਹੋਇਆ ਤੇ ਨਾਲ ਦਰਦ ਹੋ ਰਾਇਆ ਬਸ ਆ ਕੇ ਮੈਂ ਪੈਪੂ ਮਿੰਡੋ ਲਈਆ ਤੇ ਪਤਾ ਗਿਆ ਕਿ ਸਾਰੇ ਸਾਰੇ ਫੋਨ ਫੋਨ ਸਾਰੇ ਮਿਟਾ ਤੇ ਮਿੰਡੋ ਸਾਰੇ ਸਾਰੇ ਸਜੋ ਨਾਲ ਅੱਗ ਬੁਝ ਗਈ ਆ ਤੇ ਬਾਬੇ ਮੂਰਤੀ ਬੱਧੀਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮਾਰਾ ਅਗਲੇ ਬਾਬਾ ਸਾਹਿਬਾਂ ਦੇ ਮੰਦਰ ਬਹੁਤ ਹੀ ਜ਼ਿਆਦਾ ਗੱਗੀ ਆ ਸਾਨੂੰ ਪਤਾ ਲੱਗਾ ਸਾਰੇ ਪਿੰਡ ਵਾਸੀ ਇੱਥੇ ਦਰਾਂ ਅਗਲੇ ਇਕੱਠੇ ਹੋ ਕੇ ਆਏ ਆ ਸਾਰਿਆਂ ਨੇ ਭਾਜੀ ਬਹੁਤ ਹੀ ਮਿਹਨਤ ਕੀਤੀ ਆ ਸਾਡੇ ਮਹੱਲੇ ਨੇ ਪੂਰੇ ਆਸ-ਪਾਸੇ ਗਵਾਂਢੀ ਨੇ ਬਹੁਤ ਮਿਹਨਤ ਕਰਕੇ ਅੱਗ ਬੁਝਾਈ ਆ ਜਿੰਨੀ ਦੇ ਫਾਇਰ ਬਿਗਟ ਆਈ ਆ ਅੱਗ ਭਾਜੀ ਬੁਝ ਚੁ ਗਈ ਸੀ ਬਾਬਾ ਜੀ ਦੀ ਇੰਨੀ ਸ਼ਕਤੀ ਆ ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਵੀ ਆਜ ਨਹੀਂ ਆਈ ਮੰਦਿਰ ਸਾਰਾ ਤੈਸ਼ ਨਾਸ਼ ਹੋ ਗਿਆ ਵਾ ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਆਂਚ ਨਹੀਂ ਆਈ ਬਾਬਾ ਜੀ ਦੀ ਬਹੁਤ ਹੀ ਕਿਰਪਾ ਭਾਜੀ ਮੰਦਿਰ ਤੇ ਬਹੁਤ ਹੀ ਧੰਨਵਾਦ ਬਾਬਾ ਜੀ ਦਾ ਜੀ ਨਾਲ ਦਾ ਮੰਦਿਰ ਤੇ ਉਥੇ ਨਹੀਂ ਪਤਾ ਲੱਗਾ ਵੀ ਸਾਡੇ 1:30 ਵਜੇ ਨਾਲ ਵੀ ਆਗ ਲੱਗ ਗਈ ਆ ਉਥੇ ਆਏ ਸਾਰੇ ਜਣੇ ਸਾਈਡ ਦੇ ਇਕੱਠੇ ਹੋਏ ਸਾਰਿਆਂ ਨੂੰ ਜੀ ਆਇਆਂ ਆ ਕੇ ਕੈਮਰੇ ਨਾਲ ਜੱਡੀ ਆਈ ਫਿਰ ਉਹਨਾਂ ਨੇ ਮੌਕਾ ਦੇਖਿਆ ਵੀ ਨਹੀਂ ਠੀਕਾ ਅਚਰਅਤ ਜਿਹਾ ਇਹ ਗੱਲ ਬੋਲ ਰਹੀ ਹੈ ਦਰਬਾਰ ਜੀ ਕਰ ਰਹੀ ਬਣਿਆ ਸੀ ਉੱਤੇ ਸਾਰਾ ਜਿਹੜੀ ਘਟਨਾ ਹੋਈ ਅ ਅੱਜ ਇੱਥੇ ਦੁਰੰਗਲਾ ਵਿਖੇ ਬੜੀ ਇੱਕ ਵੱਡੀ ਘਟਨਾ ਵਾਪਰ ਗਈ ਕਿ ਬਾਬਾ ਸਹਿਜਨਾਥ ਮੰਦਿਰ ਹੈ ਜਿਹੜਾ ਸ਼ੋਕੜ ਬੜਾ ਅਹਿਮਤ ਅਹਿਮ ਹੈ ਔਰ ਇੱਥੇ ਇੱਥੇ ਮਹਾਜਨ ਬਰਾਦਰੀ ਦੇ ਜਠੇਰੇ ਵੀ ਨੇ ਸੋ ਇਸ ਮੰਦਿਰ ਦੇ ਵਿੱਚ ਅਚਾਨਕ ਸਵੇਰੇ ਕਿਸੇ ਤਰ੍ਹਾਂ ਅੱਗ ਲੱਗੀ ਸੋ ਉਸ ਸੰਬੰਧ ਵਿੱਚ ਸਾਰੇ ਲੋਕਾਂ ਨੇ ਰਲ ਕੇ ਇੱਥੇ ਅੱਗ ਬੁਝਾਈਏ ਕਿਉਂਕਿ ਇਹ ਸਾ ਜਿਹੜਾ ਮੰਦਿਰ ਹੈ ਇਹ ਬਿਲਕੁਲ ਸੈਂਟਰ ਪਲੇਸ ਦੇ ਵਿੱਚ ਹੈ ਦਰਾਂਗਲੇ ਦੇ ਵਿੱਚ ਆਸ-ਪਾਸ ਬਿਲਕੁਲ ਨਾਲ-ਨਾਲ ਘਰ ਨੇ ਮੈਂ ਸਮਝਦਾ ਕਿ ਪਿੰਡ ਦੇ ਨੌਜਵਾਨਾਂ ਨੇ ਕੋਈ ਸੌਕ ਕਰੀਬ ਨੌਜਵਾਨ ਸਨ ਜਿਨ੍ਹਾਂ ਨੇ ਰਲ ਕੇ ਤੇ ਹਮਲਾ ਮਾਰਿਆ ਤੇ ਪਾਣੀ ਬਣੀ ਸੁੱਟ ਕੇ ਤੇ ਇਹਨੂੰ ਜਿਹੜੀ ਅੱਗ ਬੁਝਾਉਂਦੀ ਆ ਕੋਸ਼ਿਸ਼ ਕੀਤੀ ਕਿਉਂਕਿ ਤੇ ਇਸ ਜਗ੍ਹਾ ਤੇ ਫਾਇਰ ਬ੍ਰਿਗੇਡ ਦਾ ਆਣਾ ਵੀ ਜਿਹੜਾ ਉਹ ਬੜਾ ਔਖਾ ਸੀ ਸੋ ਇਸ ਕਰਕੇ ਆ ਕਾਫੀ ਨੁਕਸਾਨ ਆਲਮੋਸਟ ਸਾਰਾ ਮੰਦਿਰ ਜਿਹੜਾ ਹੈ ਉਹ ਅੱਗ ਦੀ ਲਪੇਟ ਵਿੱਚ ਆ ਗਿਆ ਹੈ ਬੜਾ ਡੈਮੇਜ ਹੋਇਆ ਸੋ ਮੈਂ ਇਹ ਸਮਝਣਾ ਕਿ ਚਲੋ ਕਿਸ ਤਰ੍ਹਾਂ ਵੀ ਹੋਇਆ ਲੇਕਿਨ ਨੁਕਸਾਨ ਬਹੁਤ ਹੋਇਆ ਪ੍ਰਮਾਤਮਾ ਦੀ ਇਹ ਕਿਰਪਾ ਹੈ ਸਾਈ ਸਾਈ ਨਾਥਜੀ ਦੀ ਕਿ ਕੁਝ ਜਾਨੀ ਨੁਕਸਾਨ ਨਹੀਂ ਹੋਇਆ ਮਹੱਲੇ ਦੇ ਵਿੱਚ ਜਿੱਮੇ ਜਿਸ ਜਗ੍ਹਾ ਤੇ ਮੰਦਿਰ ਹੈ ਇਹ ਆਮ ਘਰਾਂ ਨੂੰ ਦੂਜੇ ਘਰਾਂ ਨੂੰ ਵੀ ਨਾਲ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚ ਸਕਦਾ ਸੀ ਜਿੰਨੀ ਜਲਦੀ ਇਸ ਮੰਦਿਰ ਦੇ ਵਿੱਚ ਆਗ ਨੇ ਆਪਣੇ ਲਪੇਟ ਦੇ ਵਿੱਚ ਲਿਆ ਸੋ ਮੈਂ ਕਹਿੰਦਾ ਹੈ ਪ੍ਰਮਾਤਮਾ ਦੀ ਕਿਰਪਾ ਰਹੀ ਕਿ ਇਹ ਬਾਕੀ ਘਰਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਮੰਦਿਰ ਤੱਕ ਜਿਹੜਾ ਹੈ ਉਹ ਕਾਫੀ ਨੁਕਸਾਨ ਹੋ ਗਿਆ ਮੰਦਿਰ ਦਾ ਸੋ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਕੋਈ ਨਾ ਕੋਈ ਮਦਦ ਜਿਹੜੀ ਹੈ ਇਹ ਸਾਡੇ ਨਾਲ ਨੈਪਸਾ ਵੀ ਤੇ ਖੜੇ ਨੈਪਤੀ ਲਰ ਵੀ ਕਿ ਕਿਸੇ ਨਾ ਕਿਸੇ ਤਰ੍ਹਾਂ ਮੰਦਰ ਦੀ ਨੁਕਸਾਨ ਹੈ ਉਹ ਪਰਪਾਈ ਕੀਤੀ ਜਾਵੇ ਕਿਉਂਕਿ ਲੋਕਾਂ ਦੀ ਆਸਰਾ ਹੈ ਬੜੀ ਵੱਡੀ ਆਸਰਾ ਇੱਥੇ ਲੋਕਾਂ ਦੀ ਛੋਟੇ ਮੋਟੇ ਕਈ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਮਹੱਲੇ ਦੇ ਵਿੱਚ ਉਹ ਇਸ ਸਮੁੰਦਰ ਦੇ ਵਿੱਚ ਲੋਕ ਕਰਦੇ ਸਨ ਕਿਉਂਕਿ ਸਾਂਝੀ ਜਗ੍ਹਾ ਤੇ ਆਮ ਇੱਕ ਤੇ ਹੋਰ ਜਗ੍ਹਾ ਵੀ ਨਹੀਂ ਸੀ ਸੋ ਮੈਂ ਸਮਝਣਾ ਕਿ ਅਸੀਂ ਜੋ ਵੀ ਸਰਕਾਰ ਵੱਲੋਂ ਹੋਏਗਾ ਜਰੂਰ ਮਦਦ ਸਪਰਸ਼ ਕਰਾਂਗੇ ਮਦਦ ਕਰਨ ਦੀ ਸੋ ਵੈਸੇ ਘਟਨਾਾਂ ਦੇ ਬੜੀ ਦੁਖਮਾਈ ਹੋਈ ਐ ਪਰ ਫਿਰ ਵੀ ਅਸੀਂ ਪਿੰਡ ਦੇ ਨੌਜਵਾਨਾਂ ਦਾ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਰਲ ਕੇ ਇਸ ਜਿਹੜੇ ਘਟਨਾ ਨੂੰ ਆ ਉਹ ਅੱਗੇ ਨਹੀਂ ਵਧਨਤਾ ਬਹੁਤ ਬਹੁਤ ਧੰਨਵਾਦ ਕੀ ਜਿਹੜੀ ਸਾਰੀ ਘਟਨਾ ਹੋਈ ਐ ਔਰ ਕਿਸ ਤਰ੍ਹਾਂ ਦੇ ਜਿਹੜਾ ਇਹ ਸਾਰਾ ਹੋਇਆ ਮੈਂ ਮੈਂ ਬਰਿੰਦਰ ਗਮਾਸ ਸਰਪੰਚ ਦਰਾਂਗ ਦਾ ਸਾਢੇ 10 ਵਜੇ ਪਤਾ ਲੱਗਾ ਬਾਬਾ ਸਹਿਨਾ ਦੇ ਮੰਦਰ ਅਗਲਾ ਕੀ ਐ ਉਹ ਹੀ ਸਾਢੇ 10 ਤੇ ਪਹੁੰਚੇ ਆਣ ਕੇ ਪਵਲ ਲੱਗੀ ਸੀ ਸ਼ਹਿਰ ਦੇ ਲੋਕ ਲੱਗੇ ਸੀ ਸਾਰਾ ਪਿੰਡ ਨਾਲ ਹੋ ਕੇ ਪਾਣੀ ਨਾਲ ਮੰਦਰ ਨੂੰ ਬੁਝਾਇਆ ਕਰਦੇ ਅੱਗ ਲੱਗ ਗਈ ਕਿਹੜੀ ਲੱਗੀ ਸੀ ਅੱਗ ਲੱਗਦੇ ਆ ਲੱਗਦੇ ਆ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਮਨੇ ਮੇਰਾ 7-8 ਲੱਖ ਰੁਪਏ ਦਾ ਨੁਕਸਾਨ ਹੋਇਆ ਚਲੋ ਨੁਕਸਾਨ ਤੇ ਫਾਰੇ ਪੂਰਤੀਆਂ ਹੋਈਆਂ ਦੀਆਂ ਜਿਹੜੇ ਬਾਬਾ ਸ੍ਰੀ ਚੰਦ ਦੀ ਜਿਹੜੀ ਆਪਣੇ ਬਾਬੇ ਖਾਣਦੀ ਮੂਰਤੀ ਸੀ ਉਹਨੂੰ ਕੋਈ ਆਤ ਨਹੀਂ ਆਈ ਅੰਨਾ ਕੋ ਪਕੀਰ ਮੰਦਰ ਉਹਨਾਂ ਨੇ ਆਪਣੇ ਤੇ ਸੁੱਟ ਲਿਆ ਇਹ ਹੈ ਬੜੇ ਹੈਰਾਨ ਕਿ ਇੰਨੀ ਅੱਗ ਬਲਦਿਆਂ باوجود ਵੀ ਤੇ ਮੂਰਤੀ ਨੂੰ ਕੁਝ ਨਹੀਂ ਹੋਇਆ ਅੱਜ ਸਾਰਾ ਸ਼ਹਿਰ ਨਗਰ ਇਕੱਠਾ ਹੋਇਆ ਸਾਰੇ ਬਾਪੂ ਆਪਣੇ ਬਾਦਸ਼ਾਹਾਂ ਦੇ ਹਦੀ ਮੰਤਰੀ ਬੈਠੇ ਨੇ ਤੇ ਬੜਾ ਦੁੱਖ ਲੱਗਾ ਬੜੀ ਬੜੀ ਦੂਰੋਂ ਸੰਗਤ ਆਂਦੀ ਹੈ ਇਹਨਾਂ ਦਾ ਕਿਹੜਾ ਪਰਿਵਾਰ ਬੜਾ ਵੱਡਾ ਹੈ ਦਿੱਲੀ ਤੋਂ ਲੈ ਕੇ ਬੰਬੇ ਤੋਂ ਲੈ ਕੇ ਪਠਾਨਕੋਟ ਗੁਰਦਾਸਪੁਰ ਸਾਰਿਆਂ ਨੇ ਸ਼ਾਖਾ ਬੈਠੀ ਦੀਆਂ ਤੇ ਜਦੋਂ ਕੋਈ ਪ੍ਰੋਗਰਾਮ ਹੁੰਦਾ ਤੇ ਸੰਗਤ ਇਕੱਠੀ ਹੁੰਦੀ ਹੈ ਤੇ ਇਹ ਸ਼ਹਿਰ ਵਾਸਤੇ ਵਾਸਤੇ ਇਹ ਵਾਲਿਆਂ ਮਲੇ ਲੋਕਾਂ ਨੂੰ ਧੰਨਵਾਦ ਕਰਦੇ ਆ ਕਿ ਜਿੱਦ ਲਈ ਇੰਨੀ ਹਿੰਮਤ ਨਾਲ ਇਸ ਮੰਦਰ ਨੂੰ ਅੱਗ ਬਚਾਈ ਹੈ ਅੱਜ ਇਹ ਘਟਨਾ ਹੋਈ ਹੈ ਲੋਕਾਂ ਦੇ ਵਿੱਚ ਜਿੰਨਾ ਵੀ ਜਿਹੜਾ ਨੁਕਸਾਨ ਹੋ ਪਾਉ ਉਹ ਤੁਹਾਨੂੰ ਪਤਾ ਲੱਗਿਆ ਕਿੰਨੇ ਦੇ ਨਾਲ ਤੁਸੀਂ ਦੁਬਾਰਾ ਸਾਈਡ ਆ ਵੀ ਹਾਲੇ ਇੱਥੇ 15 10 ਮਿੰਟ ਦਾ ਪੁੱਜ ਗਏ ਦੋ ਗੱਡੀਆਂ ਆਈਆਂ ਜੀ ਇੱਥੇ ਮੋਟਰ ਵੀ ਰਾਸ ਤੋਂ ਕਾਈ ਇੱਥੇ ਆ ਕੇ ਜੋ ਦੇਖਿਆ ਮੌਕੇ ਦੇ ਅੱਗ ਦੇ ਕੰਟਰੋਲ